ਖਬਰ ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵਿਸ਼ੇਸ਼ ਸਫਾਈ ਅਭਿਆਨ ਚਲਾਇਆ ਗਿਆ ਹੈ, ਜਿਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਕਈ ਅਜਿਹੇ ਪੁਆਇੰਟ ਸੀ ਜਿਸ ਦੇ ਵਿੱਚ ਇਸ ਸਫਾਈ ਅਭਿਆਨ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਦੇ ਹਲਕਾ ਉੱਤਰੀ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਦੀ ਅਗਵਾਈ ਹੇਠ ਕਾਲਾਮਾਲਾ ਚੌਕ ਤੋਂ ਫੋਰੈਸਟ ਚੌਕ ਤੱਕ ਸਫਾਈ ਅਭਿਆਨ ਚਲਾਇਆ ਗਿਆ। ਅੰਮ੍ਰਿਤਸਰ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਵੀ ਉੱਥੇ ਮੌਜੂਦ ਰਹੇ ਅਤੇ ਉੱਥੇ ਹੀ ਅੰਮ੍ਰਿਤਸਰ ਉੱਤਰੀ ਹਲਕੇ ਦੇ ਆਪ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਰਹੇ, ਜਿਨ੍ਹਾਂ ਨੇ ਇਸ ਸਫਾਈ ਅਭਿਆਨ ਬਾਬਤ ਵਿਸ਼ੇਸ਼ ਗੱਲਬਾਤ ਕੀਤੀ।
ਦੇਖੋ, ਗੱਲ ਅਹ, ਇਹ ਹੈ ਕਿ ਇਹ ਰੋਜ਼ ਦਾ ਰੈਕਰਿੰਗ ਪ੍ਰੋਬਲਮ ਹੈ ਔਰ ਸਫਾਈ ਦੀ ਸਾਨੂੰ ਇੱਕ ਬੜਾ ਇਮਾਨਦਾਰੀ ਨਾਲ ਇਹ ਐਡਮਿਟ ਕਰਨਾ ਪੈ ਰਿਹਾ ਕਿ ਜੋ ਗੁਰੂ ਨਗਰੀ ਦੀ ਸਫਾਈ ਹੋਣੀ ਚਾਹੀਦੀ, ਉਹ ਸਫਾਈ ਨਹੀਂ ਹੈਗੀ। ਔਰ ਇਹ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਸਾਰੀਆਂ ਗੱਲਾਂ ਨੋਟ ਕੀਤੀਆਂ। ਸੋ ਉਹਦੇ ਲਈ ਇੱਕ ਇੰਟੈਂਸਿਵ ਜਿਹੜੀ ਕਲੀਨਲੀਨੈਸ ਡਰਾਈਵ ਹੈ, ਉਹ ਸ਼ੁਰੂ ਕੀਤੀ ਹੈ। ਸੋ ਉਹਦੇ ਵਿੱਚ ਅਸੀਂ ਹੁਣ ਸਾਰੇ ਪੰਜਾਬ ਭਰ 'ਚ ਔਰ ਖਾਸ ਕਰਕੇ ਜਿਹੜੀ ਪਵਿੱਤਰ ਨਗਰੀ ਸ੍ਰੀ ਗੁਰੂ ਰਾਮਦਾਸ ਜੀ ਦੀ ਵਸਾਈ, ਇਹਦੇ ਵਿੱਚ ਅਸੀਂ ਸਾਰੇ ਲੀਡਰ ਸਾਹਿਬਾਨ ਆਪ ਉਤਰ ਕੇ ਨਾਲ ਔਰ ਜਿਹੜੇ ਸਾਡੇ ਭੈਣ ਭਰਾ ਸਫਾਈ ਸੇਵਕ ਨੇ, ਰੋਜ਼ ਸਫਾਈ ਕਰਦੇ, ਉਹਨਾਂ ਨੂੰ ਨਾਲ ਲੈ ਕੇ ਇੱਕ ਬੜੀ ਇੰਟੈਂਸਿਵ ਜਿਹੜੀ ਡਰਾਈਵ ਆ, ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਸ਼ਹਿਰ ਦੇ ਵਿੱਚ। ਸੋ ਇੱਥੇ ਨਾਰਥ ਦੇ ਵਿੱਚ ਜਿਹੜੀ ਆ, ਉਹ ਮੇਰੀ ਡਿਊਟੀ ਲੱਗੀ ਆ ਤੇ ਮੈਨੂੰ ਅਹ, ਇਹ ਜ਼ਿੰਮੇਵਾਰੀ ਆ। ਮੈਂ ਹੁਣ ਇੱਥੇ ਆਪਣੇ ਨਾਲ ਭੈਣ ਭਰਾਵਾਂ ਦੇ ਅੱਜ ਇੱਥੋਂ ਇੱਕ ਸਟ੍ਰੈਚ ਚੁਣਿਆ ਹੋਇਆ, ਇਹਨੂੰ ਸਾਫ਼ ਕਰਾਂਗੇ ਔਰ ਰੋਜ਼ ਜਿਹੜੀ ਇਹ ਡਰਾਈਵ ਹੈ, ਇਹਨੂੰ ਸ਼ੁਰੂ ਰੱਖਾਂਗੇ।
ਲੱਗਦਾ ਹੀ ਲੀਡਰਸ਼ਿਪ ਜਦੋਂ ਖੁਦ ਉਤਰਦੀ ਹੈ ਤੇ ਸਫਾਈ ਕਰਮਚਾਰੀ ਉਹ ਵੀ ਥੋੜੇ ਮੋਟੀਵੇਸ਼ਨ ਮੋਟੀਵੇਟ ਉਹਨਾਂ ਨੂੰ ਮਿਲਦਾ ਹੈ।
ਆ ਬਿਲਕੁਲ ਜੀ, ਇੱਕ ਤੇ ਅਹ, ਇਹਦੇ ਨਾਲ ਹਰ ਬੰਦੇ ਨੂੰ ਮੋਟੀਵੇਸ਼ਨ ਮਿਲਦੀ ਹੈ, ਸਾਡੇ ਸਫਾਈ ਸੇਵਕਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਜੇ ਇਹ ਸਫਾਈ ਕਰ ਸਕਦੇ ਤੇ ਅਸੀਂ ਵੀ ਸਵੇਰੇ ਇਹਨਾਂ ਨਾਲ ਕਰ ਸਕਦੇ ਹਾਂ। ਦੂਸਰਾ, ਇੱਕ ਜਨਤਾ ਦੇ ਵਿੱਚ ਵੀ ਇਸ ਚੀਜ਼ ਦੀ ਇੱਕ ਲਹਿਰ ਪੈਦਾ ਹੁੰਦੀ ਹੈ ਕਿ ਅਸੀਂ ਵੀ ਸਫਾਈ ਸਾਫ ਸਫਾਈ ਵੱਲ ਧਿਆਨ ਰੱਖਣਾ ਤੇ ਖਿਲਾਰਾ ਘੱਟ ਪਾਉਣਾ, ਕਿਉਂਕਿ ਇਹ ਜਿੰਨਾ ਵੀ ਗੰਦ ਹੈ, ਇਹ ਅਹ, ਮੈਨੂੰ ਥੋੜਾ ਖੇਦ ਨਾਲ ਕਹਿਣਾ ਪੈ ਰਿਹਾ ਕਿ ਚਲੋ ਹੈ ਤੇ ਸਾਡੇ ਸ਼ਹਿਰ ਵਾਸੀਆਂ ਦਾ, ਪਰ ਉਹਦੇ ਵਿੱਚ ਕਈ ਕਮੀਆਂ ਸਾਡੇ ਵੱਲੋਂ ਵੀ ਰਹੀਆਂ ਹੋਣਗੀਆਂ। ਸੋ ਅਸੀਂ ਆਪਣੀਆਂ ਕਮੀਆਂ ਦੂਰ ਕਰਾਂਗੇ ਔਰ ਤੁਹਾਡੇ ਮਾਧਿਅਮ ਨਾਲ ਮੈਂ ਮੈਂ ਤੁਹਾਡੇ ਅਹ, ਮਾਧਿਅਮ ਨਾਲ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਵੀ ਇਸ ਡਰਾਈਵ ਦੇ ਵਿੱਚ ਸਾਡਾ ਸਹਿਯੋਗ ਕਰਨ, ਤਾਂ ਜੋ ਆ ਜਿਹੜੀ ਸਾਰੀ ਅਸੀਂ ਅਹ, ਇਸ ਸ਼ਹਿਰ ਦੀ ਪਵਿੱਤਰ ਨਗਰੀ ਦੀ ਪਵਿੱਤਰਤਾ ਬਹਾਲ ਕਰਕੇ ਰੱਖੀਏ।
ਵਿਰੋਧੀਆਂ ਵੱਲੋਂ ਵੀ ਸਰ ਲਗਾਤਾਰ
ਤੇ ਇਹ ਰੋਜ਼ਾਨਾ, ਇਹ ਇੱਕ ਦਿਨ ਦਾ ਕੰਮ ਨਹੀਂ ਗਾ, ਇਹ ਡੇਲੀ ਦਾ ਕੰਮ ਹੈ ਔਰ ਰੈਕਰਿੰਗ ਇਹ ਪ੍ਰੋਸੈਸ ਆ ਔਰ ਇਹ ਅਸੀਂ ਜਿਹੜੀ ਸਾਡੀ ਸਫਾਈ ਹੈ, ਇਹਦੇ ਤੇ ਅਸੀਂ ਇਹਨੂੰ ਸ਼ੁਰੂ
ਵਿਰੋਧੀਆਂ ਵੱਲੋਂ ਵੀ ਸਰ ਲਗਾਤਾਰ ਸਵਾਲ ਖੜੇ ਕੀਤੇ ਰਹੇ ਕਿ ਗੰਦਗੀ ਬਹੁਤ, ਕੂੜੇ ਢੇਰ ਲੱਗੇ ਹੋਏ ਆ।
ਚਲੋ, ਵਿਰੋਧੀਆਂ ਦਾ ਜਿੱਥੇ ਵਿਰੋਧੀ ਹੁੰਦੇ, ਇਸ ਕਰਕੇ ਕਿ ਜਿੱਥੇ ਕੋਈ ਕਮੀਆਂ ਪੇਸ਼ੀਆਂ ਵਾ, ਉਹਨੂੰ ਉਹ ਸਾਡੇ ਧਿਆਨ 'ਚ ਲਿਆਉਣ। ਅਸੀਂ ਉਹਨਾਂ ਦਾ ਵੀ welcome ਕਰਦੇ ਹਾਂ ਕਿ ਜੇ ਉਹਨਾਂ ਨੇ ਕੋਈ ਚੰਗੀ ਗੱਲ ਸਾਡੇ ਧਿਆਨ 'ਚ ਲਿਆਉਂਦੇ, ਵੈਸੇ ਤੇ ਸਾਨੂੰ ਵੀ ਦਿਸਦੀ ਹੈ, ਪਰ ਅਹ, ਮੈਂ ਇਹ ਵੀ ਕਹਾਂਗਾ ਕਿ ਸਿਰਫ ਸਵਾਲ ਖੜੇ ਨਾ ਕਰਨ, ਉਹ ਸਹਿਯੋਗ ਵੀ ਕਰਨ। ਇਹ ਚਾਹੇ ਵਿਰੋਧੀ ਹੋਣ, ਚਾਹੇ ਸੱਤਾਧਾਰ ਹੋਵੇ, ਸ਼ਹਿਰ ਤੇ ਸਾਰਿਆਂ ਦਾ, ਸਾਨੂੰ ਰਲ ਮਿਲ ਕੇ ਸ਼ਹਿਰ ਦੀ ਸਫਾਈ ਕਰਨੀ।
ਮੈਮ, ਆਮ ਆਦਮੀ ਪਾਰਟੀ ਲੀਡਰ ਸੀ ਸੜਕਾਂ ਤੇ ਉਤਰੀ ਵਾ, ਪੂਰੇ ਗੁਰੂ ਨਗਰੀ ਅੰਮ੍ਰਿਤਸਰ, ਪੂਰੇ ਪੰਜਾਬ ਭਰ ਦੇ ਵੱਖ ਵੱਖ ਇਲਾਕੇ ਵਿੱਚ ਸੜਕ ਅ, ਸਵੱਛ ਅਭਿਆਨ ਜਿਹੜਾ ਚਲਾਇਆ ਯਾਰ, ਕੀ ਕਹਿਣਾ?
ਅੱਜ ਦੇਖੋ, ਬੜੀ ਖੁਸ਼ੀ ਦੀ ਗੱਲ ਆ ਕਿ ਸਾਡੀ ਪਾਰਟੀ ਦੇ ਸਾਰੇ ਹੀ ਲੀਡਰ ਸਾਹਿਬਾਨ ਸੜਕਾਂ ਤੇ ਉਤਰੇ ਆ ਆਪਣੇ ਲੋਕਾਂ ਨੂੰ ਇਹ ਮੈਸੇਜ ਦੇਣ ਲਈ ਕਿ ਸਫਾਈ ਸਾਡੀ ਸਭ ਤੋਂ ਪਹਿਲ ਜ਼ਿੰਮੇਵਾਰੀ ਆ ਤੇ ਉਹਨੂੰ ਪਹਿਲ ਦੇ ਆਧਾਰ ਤੇ ਸਾਰੇ ਹੀ ਇੱਕ ਆਮ ਨਾਗਰਿਕ ਵਾਂਗੂ ਨਿਭਾਇਆ ਜਾ ਰਿਹਾ। ਤੇ ਬਹੁਤ ਸੀਰੀਅਸਨੈਸ ਹੈ ਸਰਕਾਰ ਦੀ ਵੀ। ਤੇ ਸਫਾਈ ਕੇਵਲ ਸੜਕਾਂ ਦੀ ਨਹੀਂ, ਤੁਸੀਂ ਦੇਖੋ ਪਿਛਲੇ ਕੁਝ ਸਮੇਂ ਤੋਂ ਬੜੇ ਅਹ, ਯੁੱਧ ਨਸ਼ਿਆਂ ਵਿਰੁੱਧ ਉਹ ਵੀ ਚੱਲ ਰਿਹਾ, ਮਤਲਬ ਔਰ ਕਰਪਸ਼ਨ ਦੇ ਅਗੇਂਸਟ ਸਫਾਈ ਚੱਲ ਰਹੀ ਹੈ। ਤੇ ਅੱਜ ਹਲਕਾ ਨਾਰਥ ਦੇ ਵਿੱਚ ਸਰਕਾਰ ਵੱਲੋਂ ਅ, ਸਾਡੇ ਚੇਅਰਮੈਨ ਸਾਹਿਬ ਕਰਮਜੀਤ ਸਿੰਘ ਰਿੰਟੂ ਜੀ ਦੀ ਡਿਊਟੀ ਲੱਗੀ ਸੀਗੀ ਤੇ ਅਸੀਂ ਸਾਰੇ ਹੀ ਉਹਨਾਂ ਦਾ ਸਾਥ ਦੇਣ ਲਈ ਸੜਕਾਂ ਤੇ ਉਤਰੇ ਹਾਂ। ਤੇ ਇੱਕ ਮੈਸੇਜ ਹੈ ਪਬਲਿਕ ਨੂੰ ਕਿ ਅਸੀਂ ਰਲ ਮਿਲ ਕੇ ਸ਼ਹਿਰ ਦੀ ਸਫਾਈ ਰੱਖਣੀ ਹੈ ਤੇ ਆਪਣੀ ਗੁਰੂ ਨਗਰੀ ਨੂੰ ਬਿਲਕੁਲ ਸਾਫ਼ ਸੁਥਰਾ ਪਵਿੱਤਰ ਬਣਾ ਕੇ ਰੱਖਣਾ ਜੀ।
ਲੱਗਦਾ ਕਿ ਰੋਜ਼- ਅ, ਰੋਜ਼ਾਨਾ ਇਸ ਤਰ੍ਹਾਂ ਦੀ ਸਫਾਈ ਅਭਿਆਨ ਚੱਲਣਾ ਚਾਹੀਦਾ ਵਾ?
ਬਿਲਕੁਲ ਜੀ, ਬਿਲਕੁਲ, ਇਹ ਚੱਲਣਾ ਚਾਹੀਦਾ ਤੇ ਇਹ ਚੱਲ ਵੀ ਰਿਹਾ। ਮਤਲਬ ਸਾਡੇ ਜਿਹੜੇ ਸਫਾਈ ਸੇਵਕ ਆ, ਉਹ ਸਵੇਰੇ ਹੀ ਉੱਠ ਕੇ ਲੱਗ ਜਾਂਦੇ ਆ, ਪਰ ਇਹਦੇ ਵਿੱਚ ਦੇਖੋ ਲੋਕਾਂ ਦੇ ਸਹਿਯੋਗ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿੱਥੇ ਇੱਕ ਪਾਸੇ ਉਹ ਸਫਾਈ ਕਰਕੇ ਜਾਂਦੇ ਆ ਤੇ ਉੱਥੇ ਹੀ ਬਾਅਦ ਵਿੱਚ ਫਿਰ ਓਨਾ ਹੀ ਕੂ- ਕੂੜਾ ਕਰਕਟ ਫੈਲਾ ਦਿੱਤਾ ਜਾਂਦਾ ਹੈ। ਤੇ ਇਹ ਪੋਸੀਬਲ ਨਹੀਂ ਆ ਕਿ ਚੌਵੀ ਘੰਟੇ ਇੱਕ ਜਗ੍ਹਾ ਤੇ ਬੰਦੇ ਅਵੇਲੇਬਲ ਹੋਣ, ਤੇ ਇਹ ਸਾਨੂੰ ਸਭ ਨੂੰ ਆਪਣੀ ਜ਼ਿੰਮੇਵਾਰੀ ਲੈਣੀ ਪਊਗੀ। ਤੇ ਟਾਈਮ ਟੂ ਟਾਈਮ ਜਿੱਥੇ ਅਸੀਂ ਸਭ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ ਤੇ ਲੋਕਾਂ ਨੂੰ ਵੀ ਸਾਡਾ ਸਾਥ ਸਹਿਯੋਗ ਦੇਣਾ ਚਾਹੀਦਾ, ਤੇ ਅਸੀਂ ਤਦੇ ਹੀ ਮਿਲ ਕੇ ਆਪਣੇ ਸ਼ਹਿਰ ਨੂੰ ਬਿਲਕੁਲ ਸਾਫ਼ ਸੁਥਰਾ ਕਰ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਖੁਦ ਕਿਹਾ ਕਿ ਅੰਮ੍ਰਿਤਸਰ ਵਾਸਤੇ ਸਹਿਯੋਗ ਬੜਾ ਜ਼ਰੂਰੀ ਹੈਗਾ, ਕੀ ਮੈਸੇਜ, ਕੀ ਅਪੀਲ ਉਹਨਾਂ ਨੂੰ ਕਰਨਾ ਚਾਹੁੰਦੇ?
ਬਿਲਕੁਲ। ਮੈਂ ਇਹੋ ਹੀ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੀ ਹਾਂ ਕਿ ਜਿੱਥੇ ਇੱਕ ਪਾਸੇ ਅਸੀਂ ਸਭ ਸੜਕਾਂ ਤੇ ਉਤਰੇ ਹੋਏ ਆ, ਸਾਡੇ ਲੀਡਰ ਸਾਹਿਬਾਨ ਉਤਰੇ ਹੋਏ ਆ, ਕਾਈਂਡਲੀ ਤੁਸੀਂ ਵੀ ਸਾਡਾ ਸਾਰੇ ਸਹਿਯੋਗ ਦਿਓ। ਜਿੱਥੇ ਇੱਕ ਪਾਸੇ ਸਾਡੀ ਅਹ, ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਫਾਈ ਕਰੀਏ, ਤੇ ਤੁਸੀਂ ਵੀ ਕਾਈਂਡਲੀ ਇਹਦੇ ਵਿੱਚ ਸਹਿਯੋਗ ਦਿਓ। ਕੂੜਾ ਖੁੱਲ੍ਹਾ ਸੜਕਾਂ ਤੇ ਨਾ ਸੁੱਟੋ, ਜਿੱਥੇ ਜਿੱਥੇ ਉਹ ਪੁਆਇੰਟਸ ਆਇਡੈਂਟੀਫਾਈਡ ਆ ਉੱਥੇ ਸੁੱਟੋ, ਉੱਥੋਂ ਟਾਈਮਲੀ ਲਿਫਟਿੰਗ ਅੱਗੇ ਅੱਗੇ ਸਾਡੀ ਜ਼ਿੰਮੇਵਾਰੀ ਆ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਬਰਦਾਸ਼ਤ ਨਹੀਂ ਕੀਤੀ ਜਾਊਗੀ, ਤੇ ਤੁਸੀਂ ਵੀ ਕਾਈਂਡਲੀ ਸਹਿਯੋਗ ਦਿਓ ਤੇ ਅਸੀਂ ਆਪਣੇ ਸ਼ਹਿਰ ਨੂੰ ਬਿਹਤਰ ਬਣਾਈਏ, ਸਾਫ਼ ਸੁਥਰਾ ਬਣਾਈਏ।